ਇਹ ਭੁੰਗ ਜਿਹੜੇ ਵੱਡੇ ਵੱਡੇ ਭੁੰਗ ਨੇ, ਇਹ ਮੂਨਕ ਬਲਾਕ ਦੇ, ਮੂਨਕ ਇਕਾਈ ਦੇ ਔਰ ਬੱਲਰਾ ਇਕਾਈ, ਅਕੜੈੜ ਇਕਾਈ, ਤਿੰਨੇ ਇਕਾਈਆਂ ਦੇ ਭੁੰਗ ਜਾ ਰਹੇ ਨੇ ਹੜ੍ਹ ਪੀੜਤਾਂ ਵਾਸਤੇ। ਆਪਾਂ ਪ੍ਰਧਾਨ ਜੀ ਨੂੰ ਪੁੱਛਦੇ ਆ ਵੀ ਕਿਹੜੇ ਏਰੀਏ 'ਚ ਜਾ ਰਹੇ ਨੇ। ਪ੍ਰਧਾਨ ਜੀ, ਇਹ ਜਿਹੜੇ ਭੁੰਗ ਨੇ, ਇਹ ਤੁਸੀਂ ਕਿਹੜੇ ਏਰੀਏ 'ਚ ਲੈ ਕੇ ਜਾ ਰਹੇ ਹੋ?
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਮੂਨਕ, ਜ਼ਿਲ੍ਹਾ ਸੰਗਰੂਰ ਵੱਲੋਂ ਆਹ ਤਿੰਨ ਯਾਨੀ ਕਿ ਭੁੰਗ ਭਰੇ ਖੜੇ ਨੇ, ਜਿਹੜੇ ਬਲਾਕ ਮੂਨਕ ਚੋਂ ਆਏ ਨੇ, ਤੇ ਇਹ ਅਸੀਂ ਮਤਲਬ ਕਿ ਅੰਮ੍ਰਿਤਸਰ ਦੇ ਅਜਨਾਲਾ ਏਰੀਏ 'ਚ ਜਾ ਰਹੇ ਹਾਂ। ਉੱਥੇ ਹੜ੍ਹ ਨੇ ਯਾਨੀ ਕਿ ਕਾਫੀ ਨੁਕਸਾਨ ਕਰਿਆ ਹੈ, ਬਹੁਤ ਯਾਨੀ ਕਿ ਲੋਕਾਂ ਦਾ ਨੁਕਸਾਨ ਹੋਇਆ, ਫਸਲਾਂ ਮਰ ਗਈਆਂ, ਪਸ਼ੂਆਂ ਲਈ ਹਰਾ ਚਾਰਾ ਨਹੀਂ ਰਿਹਾ, ਤੂੜੀ, ਕੱਖ, ਕੰਡਾ ਸਭ ਖਤਮ ਹੋ ਗਿਆ। ਉਹਦੇ ਵਾਸਤੇ ਸਾਡੇ ਜ਼ਿਲ੍ਹੇ ਤੋਂ ਪੰਜ ਯਾਨੀ ਕਿ ਭੁੰਗ ਰਾਤ ਆ ਟੱਪ ਚੁੱਕੇ ਨੇ, ਜਿਹੜੇ ਉੱਤੇ ਤੇ ਤਿੰਨ ਭੁੰਗ ਮੌਕੇ ਤੇ ਭਰੇ ਖੜੇ ਨੇ, ਤਿੰਨ ਭੁੰਗ ਪਿੱਛੇ ਆ ਰਹੇ ਨੇ, ਯਾਨੀ ਕਿ 11 ਭੁੰਗ ਇਸ ਟਾਈਮ ਮੌਕੇ ਤੇ ਜਾ ਰਹੇ ਨੇ। ਬਾਕੀ ਜਿਵੇਂ ਵੀ ਲੋੜ ਹੋਊਗੀ, ਉਸ ਹਿਸਾਬ ਨਾਲ ਜਿੰਨੀ ਡਿਮਾਂਡ ਹੋਊਗੀ, ਲੋਕਾਂ ਨੂੰ ਪੁੱਛ ਕੇ ਓਨੇ ਹੀ ਯਾਨੀ ਕਿ ਹੋਰ ਭੁੰਗ ਤੂੜੀ ਦੇ ਆਣਗੇ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਤੇ ਨਾਲ ਹੀ ਮੈਂ ਉਹਨਾਂ ਕਿਸਾਨ ਜਥੇਬੰਦੀਆਂ ਨੂੰ ਜਾਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਨ੍ਹਾਂ ਨੇ ਇਸ ਟਾਈਮ ਪੰਜਾਬ ਦੇ ਵਿੱਚ ਇੱਕ ਬਿਰਤਾਂਤ ਸਿਰਜਿਆ ਹੋਇਆ ਹੈ ਕਿ ਉਗਰਾਹਾਂ ਜਥੇਬੰਦੀ ਚੋਂ ਫਲਾਣੇ ਪਿੰਡ ਦੀ ਇਕਾਈ ਟੁੱਟ ਕੇ ਫਲਾਣੀ ਜਥੇਬੰਦੀ ਚ ਵਗ ਗਈ, ਜਾਂ ਉਗਰਾਹਾਂ ਜਥੇਬੰਦੀ ਨੂੰ ਛੱਡ ਕੇ ਕੁਝ ਲੋਕਾਂ ਨੇ ਅੱਡ ਜਥੇਬੰਦੀ ਬਣਾ ਲਈ, ਉਗਰਾਹਾਂ ਜਥੇਬੰਦੀ ਫਲਾਣਾ ਹੈ, ਢਮਕਾਣਾ ਹੈ। ਤੇ ਭਰਾਵੋ, ਤੁਹਾਨੂੰ ਬੇਨਤੀ ਹੈ, ਜੀ ਸਦਕੇ ਤੁਸੀਂ ਆਪਣੀ ਜਥੇਬੰਦੀ ਬਣਾਓ, ਬਣਾਉਣ ਦਾ ਅਧਿਕਾਰ ਹੈ। ਕਿਸੇ ਵੀ ਜਥੇਬੰਦੀ 'ਚ ਜਾਓ, ਹਰੇਕ ਨੂੰ ਜਾਣ ਦਾ ਅਧਿਕਾਰ ਹੈਗਾ ਹੈ। ਪਰ ਜੇ ਤੁਸੀਂ ਕਹਿੰਦੇ ਹੋ ਵੀ ਉਗਰਾਹਾਂ ਨੂੰ ਭੰਡ ਕੇ, ਉਗਰਾਹਾਂ ਨੂੰ ਬਦਨਾਮ ਕਰਕੇ ਤੁਸੀਂ ਜਥੇਬੰਦੀ ਆਪਦੀ ਵੱਡੀ ਕਰ ਲਓਗੇ, ਇਹ ਭੁਲੇਖੇ 'ਚ ਓ। ਜਦੋਂ ਆਪਾਂ ਸਵੇਰੇ ਆਪਣੇ ਘਰ ਤੋਂ ਨਿਕਲਦੇ ਆਂ, ਜੇ ਤਾਂ ਆਪਾਂ ਇਹ ਸੋਚ ਕੇ ਨਿਕਲਦੇ ਆਂ ਵੀ ਕਿਸੇ ਦਾ ਭਲਾ ਕਰਕੇ ਆਵਾਂਗੇ, ਐਟੋਮੈਟਿਕ ਤੁਸੀਂ ਵਧੋਗੇ, ਕੋਈ ਪੀੜਤ ਦੀ ਮਦਦ ਕਰਕੇ ਆਉਂਗੇ। ਜੇ ਤੁਸੀਂ ਆਪਣੇ ਘਰ ਤੋਂ ਇਹ ਸੋਚ ਕੇ ਨਿਕਲੋਗੇ ਵੀ ਅਸੀਂ ਤਾਂ ਉਗਰਾਹਾਂ ਦਾ ਨੁਕਸਾਨ ਕਰਕੇ ਆਵਾਂਗੇ, ਉਗਰਾਹਾਂ ਨੂੰ ਭੰਡ ਕੇ ਆਵਾਂਗੇ, ਤਾਂ ਗਰੰਟੀ ਹੈ ਤੁਸੀਂ ਵਧਦੇ ਨਹੀਂ ਬਲਕਿ ਘਟੋਗੇ। ਇਸ ਕਰਕੇ ਸਾਥੀਓ, ਤੁਹਾਨੂੰ ਉਗਰਾਹਾਂ ਨੂੰ ਭੰਡਣ ਦੀ ਲੋੜ ਨਹੀਂ। ਜੇ ਤੁਸੀਂ ਉਗਰਾਹਾਂ ਤੋਂ ਅੱਗੇ ਟੱਪਣਾ ਹੈ, ਕੰਮ ਕਰੋ। ਜਿਵੇਂ ਹੁਣ ਹੜ੍ਹ ਪੀੜਤਾਂ ਲਈ ਰਾਸ਼ਨ ਪਾਣੀ ਦੀ, ਡੀਜ਼ਲ ਦੀ, ਕੋਈ ਤੂੜੀ ਦੀ, ਕੱਖ ਕੰਡੇ ਦੀ ਲੋੜ ਹੈ, ਉਹ ਲੈ ਕੇ ਪਹੁੰਚੋ। ਲੋਕ ਆਪੇ ਤੁਹਾਨੂੰ ਉਗਰਾਹਾਂ ਨਾਲੋਂ ਵੱਧ ਪਿਆਰ ਕਰਨਗੇ, ਤੁਹਾਡੇ ਨਾਲ ਜੁੜਨਗੇ ਆ ਕੇ। ਇਸ ਕਰਕੇ ਸਾਥੀਓ, ਅਸੀਂ ਕਿਸੇ ਵੀ ਸਵਾਲ ਦਾ ਜਵਾਬ, ਕਿਸੇ ਵੀ ਯਾਨੀ ਕਿ ਵਿਸ਼ੇਸ਼ ਬੰਦੇ ਦੇ ਸਵਾਲ ਦਾ ਜਵਾਬ ਨਹੀਂ ਦੇਣਾ ਚਾਹੁੰਦੇ। ਇਹ ਸਾਰਿਆਂ ਨੂੰ ਹੈ। ਐਸੇ ਤਰ੍ਹਾਂ ਨੌਜਵਾਨੀ ਦਾ ਰਾਖਾ ਬਣਿਆ ਜਿਹੜਾ ਆਪਣਾ ਲੱਖਾ ਹੈ, ਲੱਖਾ ਉਹ ਐਂ ਕਹਿੰਦਾ ਵੀ ਯਾਰ ਮੈਨੇ ਹੀ ਸਾਰੇ ਪੰਜਾਬ ਦਾ ਠੇਕਾ ਲੈ ਰੱਖਿਆ ਹੈ, ਤੇ ਉਹਨੇ ਵੀ ਜ਼ੋਰ ਲਾਇਆ ਹੋਇਆ ਹੈ ਵੀ ਯਾਰ ਉਗਰਾਹਾਂ ਵਾਲਿਆਂ ਨੂੰ ਭੰਡੀਏ, ਤੇ ਉਹ ਪ੍ਰਵਾਸੀਆਂ ਦੇ ਪਿੱਛੇ ਪਿਆ ਹੋਇਆ ਹੈ। ਅਸੀਂ ਕਹਿੰਦੇ ਆ, ਸਾਡੀ ਜਥੇਬੰਦੀ ਕਹਿੰਦੀ ਹੈ, ਜਿਹੜੇ ਬੰਦੇ ਨੇ ਗੁਨਾਹ ਕੀਤਾ ਹੈ, ਉਹਨੂੰ ਫਾਂਸੀ ਤੇ ਟੰਗਣਾ ਚਾਹੀਦਾ ਹੈ, ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਉਹ ਚਾਹੇ ਪ੍ਰਵਾਸੀ ਹੈ, ਚਾਹੇ ਪੰਜਾਬੀ ਹੈ, ਜੋ ਮਰਜ਼ੀ ਹੈ, ਪਰ ਇੱਕ ਬੰਦੇ ਦੀ ਸਜ਼ਾ ਪੂਰੀ ਕਮਿਊਨਿਟੀ ਨੂੰ ਨਹੀਂ ਦਿੱਤੀ ਜਾ ਸਕਦੀ ਹੈਗੀ। ਅਸੀਂ ਬਾਬੇ ਨਾਨਕ ਦੀ ਵਿਚਾਰਧਾਰਾ ਤੇ ਚੱਲਦੇ ਆਂ। ਇਹ ਪੰਜਾਬ ਸਾਰੇ ਧਰਮਾਂ ਦਾ ਹੈ, ਸਾਰੀਆਂ ਜਾਤਾਂ ਦਾ ਹੈ। ਇੱਥੇ ਕੋਈ ਵੀ ਕਿਸੇ ਧਰਮ ਨੂੰ ਮੰਨੇ, ਜਿੱਥੇ ਉਹਦਾ ਜੀ ਕਰੇ, ਜਿਹੜੇ ਮਰਜ਼ੀ ਧਰਮ 'ਚ ਜਾਵੇ, ਪਰ ਰਲ ਮਿਲ ਕੇ ਆਪਾਂ ਨੂੰ ਸਾਰਿਆਂ ਨੂੰ ਇੱਕ ਰਾਹ ਤੇ ਚੱਲਣਾ ਚਾਹੀਦਾ ਹੈ, ਲੋਕਾਂ ਦੀ ਭਲਾਈ ਵਾਸਤੇ ਅੱਗੇ ਆਉਣਾ ਚਾਹੀਦਾ ਹੈ। ਫੇਰ ਮੈਂ ਬੇਨਤੀ ਕਰਦਾ ਉਹਨਾਂ ਭਰਾਵਾਂ ਨੂੰ ਕਿ ਭਰਾਵੋ ਆਓ, ਰਲ ਮਿਲ ਕੇ ਨਾ ਹੜ੍ਹ ਪੀੜਤਾਂ ਦੀ ਮਦਦ ਕਰੀਏ। ਇੱਕ ਦੂਜੇ ਨੂੰ ਭੰਡਣ ਨਾਲ ਕੁਝ ਨਹੀਂ ਬਣਨਾ ਹੈਗਾ। ਇਹ ਠੀਕ ਹੈ, ਆਪਾਂ ਫੌਰੀ ਮਦਦ ਦੇਤੀ ਹੜ੍ਹ ਪੀੜਤਾਂ ਨੂੰ, ਪਰ ਉਹਨਾਂ ਨੂੰ ਪੱਕੇ ਤੌਰ ਤੇ ਮਦਦ ਦੇਣ ਲਈ ਸਰਕਾਰ ਦੀ ਧੌਣ ਤੇ ਗੋਡਾ ਰੱਖੀਏ ਤੇ ਉਹਨਾਂ ਲੋਕਾਂ ਦਾ ਜਿੰਨਾ ਨੁਕਸਾਨ ਹੋਇਆ ਹੈ, ਉਹਦੀ ਭਰਪਾਈ ਕਰਵਾਈਏ ਤੇ ਅੱਗੇ ਵਾਸਤੇ ਨੁਕਸਾਨ ਨਾ ਹੋਵੇ, ਕਿਉਂਕਿ ਇਹਦੀ ਜ਼ਿੰਮੇਵਾਰ ਸਾਫ਼-ਸਾਫ਼ ਸਰਕਾਰ ਹੈ, ਉਹ ਚਾਹੇ ਸੈਂਟਰ ਦੀ ਹੈ, ਚਾਹੇ ਪੰਜਾਬ ਦੀ ਹੈ। ਇਹ ਕੁਦਰਤ ਵੱਲੋਂ ਕੀਤਾ ਗਿਆ ਨੁਕਸਾਨ ਨਹੀਂ ਹੈਗਾ, ਇਹ ਸਰਕਾਰਾਂ ਦੀਆਂ ਨਾਕਾਮੀਆਂ ਕਾਰਨ ਇਹ ਨੁਕਸਾਨ ਹੋਇਆ ਹੈ। ਵੀ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਉਹਨਾਂ ਕਿਸਾਨ ਭਰਾਵਾਂ ਦੇ ਨੁਕਸਾਨ ਦੀ ਭਰਪਾਈ ਕਰਾਈਏ। ਆਪਾਂ ਪੰਜਾਬ ਦੇ ਸਾਰੇ ਕੁੱਲ ਕਿਰਤੀ ਲੋਕ ਇਕੱਠੇ ਹੋ ਕੇ ਉਹਨਾਂ ਲੋਕਾਂ ਦੇ ਨਾਲ ਖੜੀਏ, ਮੋਢੇ ਨਾਲ ਮੋਢਾ ਲਾ ਕੇ। ਠੀਕ ਹੈ, ਆਪਾਂ ਨੇ ਫੌਰੀ ਉਹਨਾਂ ਨੂੰ ਗਿਰਿਆਂ ਨੂੰ ਚੁੱਕਤਾ, ਪਰ ਪੂਰੀ ਤਰ੍ਹਾਂ ਤੁਰਨ ਲਈ ਸਰਕਾਰ ਨੂੰ ਝੁਕਾਣਾ ਪਊਗਾ, ਸਰਕਾਰ ਨੂੰ ਯਾਨੀ ਕਿ ਲੈ ਕੇ ਆਉਣਾ ਪਊਗਾ ਉਸ ਗੱਲ ਤੇ ਵੀ ਉਹਨਾਂ ਦੀ ਮਦਦ ਕਰੇ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।